ਜੀ ਸੰਡੇ ਨੂੰ ਅੱਜ ਚਾਹ ਨਾਲ ਬਣ ਰਹੇ ਆ ਬ੍ਰੈਡ ਪਕੌੜੇ।
ਬ੍ਰੈਡ ਪਕੌੜਾ ਖਾ ਕੇ ਸਾਰਿਆਂ ਨੂੰ ਚਾਹ ਪੀ ਕੇ ਆਪਣਾ ਆਪਣਾ ਸੱਜ ਚੁੱਕੇ ਆ। ਨਵੂ ਨੂੰ ਦਿਖਾਉਂਦੀ ਤੁਹਾਨੂੰ, ਨਵੂ ਦੇ ਚਾਹ ਪੀ ਰਿਹਾ, ਸਿਰ ਸੁਰ ਧੋਤੇ ਹੋਏ ਆ। ਅਸੀਂ ਇੱਧਰ ਆਏ ਸੀਗੇ ਦਰਿਆ ਤੇ ਘੁੰਮਣ ਲਈ, ਪਰ ਘਾਹ ਦੇਖੋ ਕਿੱਡਾ। ਇਹ ਹੈੱਡ ਤੇ ਇੰਨੀ ਘੁੰਮਣ ਵਾਲੀ ਜਗ੍ਹਾ ਏ, ਦੇਖੋ ਕਿੱਡਾ ਕਿੱਡਾ ਘਾਹ ਹੋਇਆ ਵਾ, ਕਿੱਡਾ। ਇੰਨਾ ਉੱਚਾ ਉੱਚਾ ਘਾਹ ਹੈ। ਆ ਕਿਆ ਹੈ?
ਹੈਗਾ ਹੈ। ਉਹ ਤੇ ਟਾਹਣੀਆਂ ਜਿਹੀ ਟੁੱਟੀਆਂ ਉੱਥੇ।
ਇੰਨਾ ਕੂੜਾ, ਇੰਨਾ ਖਲਾਰਾ ਭਾਈ, ਡਰ ਲੱਗਦਾ ਘੁੰਮਣ ਤੇ ਵੀ ਇਹਦੇ ਵਿੱਚ ਤਾਂ। ਘਾਹ ਵਿੱਚ ਬਰਸਾਤਾਂ 'ਚ ਕੁਝ ਵੀ ਹੋ ਸਕਦਾ ਇਹਦੇ ਵਿੱਚ। ਲਈ 'ਚ ਅਸੀਂ ਵੜ ਨਹੀਂ ਸਕਦੇ ਘੁੰਮਣ ਲਈ, ਸਾਈਡ ਤੇ ਨੂੰ ਖੜੇ ਆ।
ਆ ਖਜੂਰ ਪਿੱਪਲ ਦੇ।
ਇਹ ਪੁਰਾਣੇ ਜਿਹੇ ਦਰਖਤ ਹੈ ਉਰੇ, ਬਹੁਤ ਜ਼ਿਆਦਾ ਪੁਰਾਣੇ ਜਿਹੇ ਆ, ਆਹ ਸਾਰੇ ਪੁਰਾਣੇ ਦਰਖਤ ਹੈ। ਇਹਦੇ ਕਿੰਨਾ ਮੋਟਾ ਤਣਾ ਇਹਦਾ, ਜੜਾਂ ਸੱਚ। ਆ ਦੇਖੋ ਖੰਜੂਰ ਦੇ ਵਿੱਚ ਖੰਜੂਰ ਹੈ ਵੈਸੇ ਉੱਪਰ ਦੇਖੋ, ਤੇ ਇੱਥੇ ਜੜ ਹੈ, ਇਹ ਘੁੰਮ ਘੁੰਮ ਕੇ ਨਾ ਇਦਾਂ ਇਹ ਇੱਥੇ ਲੱਗਿਆ ਹੋਇਆ ਦੇਖੋ ਪਿੱਪਲ ਦਾ ਬੂਟਾ। ਜੇ ਅਸੀਂ ਉੱਦਾਂ ਕੋਈ ਲਾਈਏ ਨਾ ਬੀਜ ਤਾਂ ਜੰਮਦਾ ਨਹੀਂ ਆ। ਦੇਖੋ ਕਿੱਦਾਂ ਸਿਰਫ ਉਹ ਜਿਹੜਾ ਉਹਦੇ ਨਾਲ ਲੱਗਿਆ ਵਾ ਨਾ, ਉਹਦੇ ਵਿੱਚੇ ਜੜ ਫੈਲਾ ਕੇ ਉੱਪਰ ਪਹੁੰਚ ਗਿਆ। ਕੁਲਫੀਆਂ ਵੇਰਕੇ ਦੀਆਂ, ਪਰ ਮੱਛਰ ਨੇ ਖਾ ਲਿਆ। ਹਮ। ਹੈੱਡ ਤੇ ਘੁੰਮਣ ਵਾਸਤੇ ਗਏ ਸੀਗੇ, ਪਰ ਬਾਈ ਅੱਧਾ ਘੰਟਾ ਘੁੰਮਣ ਤੋਂ ਬਾਅਦ ਹੀ ਬਹੁਤ ਜ਼ਿਆਦਾ ਮੱਛਰ ਲੜਿਆ ਸਾਡੇ, ਫਿਰ ਅਸੀਂ ਤਾਂ ਆ ਗਏ ਭਾਈ ਘਰ ਨੂੰ। ਕਿਸੇ ਨਹੀਂ ਤਾਂ ਗਏ ਨਹੀਂ ਤੇ ਵੈਸੇ ਅਸੀਂ ਦੋਨੇ ਗਏ ਸੀਗੇ ਸਕੂਟੀ ਤੇ, ਪਰ ਮੱਛਰ ਬਹੁਤ ਜ਼ਿਆਦਾ ਤਾਂ ਇਸ ਕਰਕੇ ਅਸੀਂ ਵਾਪਸ ਆਉਣਾ ਪਿਆ ਸਾਨੂੰ। ਨਹੀਂ ਅਸੀਂ ਗਏ ਤਾਂ ਸੀਗੇ ਵੀ ਥੋੜ੍ਹੀ ਦੇਰ ਬੈਠੂਗੇ ਉੱਥੇ, ਪਰ ਜ਼ਿਆਦਾ ਮੱਛਰ 'ਚ ਬੈਠਿਆ ਨਹੀਂ ਜਾਂਦਾ, ਪੈਰ ਖਾ ਲੇ ਮੱਛਰ ਨੇ। ਸਬਜ਼ੀ ਬਣੀ ਪਈ, ਆਟਾ ਗੁੰਨਿਆ ਵਾ, ਹੁਣ ਸ਼ਾਮ ਦੇ ਫੁਲਕੇ ਬਣਾਉਣੇ ਆ। ਕਿਸ਼ੂ ਨਹੀਂ ਕਰ ਰਹੇ ਆਪਣੇ ਸਕੂਲ ਦੀਆਂ ਡਰੈਸਾਂ ਪ੍ਰੈਸ, ਕਿਉਂਕਿ ਸਵੇਰੇ ਹੈਗਾ ਜੀ ਮੰਡੇ ਤੇ ਜਾਂ ਸਾਰਿਆਂ ਨੇ ਇਹਨਾਂ ਨੇ ਆਪਣਾ ਸਕੂਲ ਵੀ ਜਾਣਾ ਹੈ ਤੇ ਸ਼ਾਮ ਨੂੰ ਹੀ ਪ੍ਰੈਸ ਕਰ ਲਓ। ਮੈਂ ਕਿਹਾ ਚੱਲ ਸੰਡੇ ਵਿਹਲੇ ਆ ਤੁਸੀਂ। ਤੇ ਨਵੂ ਆਪਣੇ ਪੇਪਰ ਦੀ ਤਿਆਰੀ ਕਰਨ ਲੱਗੀ ਵੀ ਹੈ।
ਲੱਸੀ ਕਰਾ ਦਿਆ।
Spin, spin,
side ਤੇ।
down, ਠਾ।
ਚਲੋ ਜਾ ਕੇ ਸੇ ਕਰੋ, ਆਪਾਂ ਮਾੜਾ ਦੇ ਦੋ ਸਾਡੇ ਕੋਲ ਆ।
Sit, sit, stay, no, stay, stay, stay,
ਚਾਹੇ ਕੋਲ ਕਰਨਾ ਇਹਦੇ।
stay, eat, sit,
ਨੇੜੇ ਜਿਹੇ ਰੱਖ ਦੋ ਤੇ ਪੰਜੇ ਕੋਲ ਰੱਖ ਦੋ ਚਾਹੇ।
stay,
ਜਿਮੀ ਸਟੇ।
stay. ਇੱਧਰ ਦੇਖੋ, stay, stay, eat, spin, spin,
ਪਸੰਦ ਹੋਣੇ ਨਾ ਬਿਸਕਿਟ।
Pretty sit, pretty sit, down.
ਬੈਠ ਚਲੋ। ਹੱਗ ਕਰਾ ਲਓ, ਬੈਠੇ ਬੈਠੇ ਵੀ ਕਰ ਦਿੰਦਾ ਉਹ।
ਹੱਗ ਕਰੋ, ਹੱਗ ਕਰੋ।
High five. High five.
ਇਹ ਕਰਦਾ ਹੈ ਕਈ ਵਾਰੀ ਇਹ ਜੇ ਇਹਦਾ ਮਨ ਹੁੰਦਾ ਹੈ।
Hello. ਦੂਜਾ ਹੱਥ।
ਆਵਾ ਹੁਣ ਰੱਖੋ ਸਟੇ ਦੇ ਪੰਜੇ।
ਚੱਲ ਪੈਰੀ ਹੱਥ ਲਾ। ਪੈਰੀ ਹੱਥ ਲਾ।
ਉਹ ਪਿੱਛੇ ਨੂੰ ਆਉਂਦਾ।
ਜਿੰਮੀ ਨੇ ਸਭ ਕੁਝ ਕੀਆ, ਕਲੈਪਿੰਗ। ਸਵੇਰ ਦੇ ਸਾਢੇ ਅੱਠ ਹੋ ਚੁੱਕੇ ਆ ਤੇ ਮੈਂ ਘਰ ਦਾ ਕੰਮ ਕੰਪਲੀਟ ਕਰਕੇ ਬੱਚਿਆਂ ਨੂੰ ਸਕੂਲ ਤੋਰ ਕੇ ਝਾੜੂ ਪੋਚੇ ਕਰਕੇ ਹਟੀ ਆ। ਡੇਲੀ ਦੀ ਉਹੀ ਰੂਟੀਨ ਹੁੰਦੀ ਹੈ, ਸਵੇਰੇ ਖਾਣਾ ਵਗੈਰਾ ਬਣਾਉਣਾ ਹੁੰਦਾ ਹੈ, ਉਸ ਤੋਂ ਬਾਅਦ ਝਾੜੂ ਪੋਚੇ ਹੁੰਦੇ। ਅੱਜ ਮੈਂ ਪਰ ਕੱਪੜੇ ਨਹੀਂ ਧੋਏ, ਨਹੀਂ ਤਾਂ ਰੈਗੂਲਰ ਕੱਪੜੇ ਵੀ ਧੋਣੇ ਪੈਂਦੇ ਆ, ਪਰ ਅੱਜ ਨਹੀਂ ਧੋਏ, ਅੱਜ ਥੋੜ੍ਹੇ ਸੀਗੇ। ਮੈਂ ਕਿਹਾ ਚੱਲ ਸ਼ਾਮ ਨੂੰ ਜਦ ਬੱਚਿਆਂ ਦੀ ਡਰੈਸ ਵੀ ਆ ਜੂਗੀ ਫਿਰ ਇਹ ਲਾਉਂਗੀ ਮਸ਼ੀਨ। ਤੇ ਬਾਕੀ ਹੈਗੇ ਬੱਚਿਆਂ ਦੇ ਪੇਪਰ ਸਟਾਰਟ ਹੋ ਚੁੱਕੇ ਆ, ਏ ਐਸ ਐਲ ਚੱਲ ਰਹੇ ਆ। ਇਸ ਤੋਂ ਬਾਅਦ ਨੌ ਤਰੀਕ ਨੂੰ ਇਹਨਾਂ ਦੇ ਜਿਹੜੇ ਆ ਪੇਪਰ, ਸਮੈਸਟਰ ਪੇਪਰ ਸਟਾਰਟ ਹੈ ਤੇ ਇਸ ਕਰਕੇ ਹੁਣ ਬੱਚੇ ਵੀ ਜ਼ਿਆਦਾ ਬਿਜ਼ੀ ਹੈ। ਪਰ ਇਹਨਾਂ ਨੂੰ ਸਕੂਲ ਤੋਂ ਹੁਣ ਛੁੱਟੀ ਜਿਹੜੀ ਉਹ ਜਲਦੀ ਹੋ ਜਾਂਦੀ ਹੈ। ਪੇਪਰ ਦੇਣ ਤੋਂ ਬਾਅਦ ਸਾਢੇ ਕੁ ਬਾਰਾਂ ਵਜੇ ਛੁੱਟੀ ਹੋ ਜਾਂਦੀ ਹੈ, ਇੱਕ ਡੇਢ ਵਜੇ ਹੁਣ ਇਹ ਘਰ ਆ ਜਾਂਦੇ ਆ। ਤੇ ਮੈਂ ਤੋੜਨ ਲੱਗੀ ਜੀ ਹਰੀਆਂ ਮਿਰਚਾਂ ਦੀਆਂ ਡੰਡੀਆਂ। ਹਰੀਆਂ ਮਿਰਚਾਂ ਆਈਆਂ ਹੋਈਆਂ ਸੀ, ਮੈਂ ਕਿਹਾ ਚੱਲ ਇਹਨਾਂ ਦੀਆਂ ਜਿਹੜੀਆਂ ਡੰਡੀਆਂ ਉਹ ਤੋੜ ਕੇ ਰੱਖ ਲਵਾਂ, ਫਿਰ ਜਲਦੀ ਨਾ ਖਰਾਬ ਨਹੀਂ ਹੁੰਦੀਆਂ ਹੈਗੀਆਂ ਇਹ। ਵੈਸੇ ਵਿੱਚ ਵਿੱਚ ਤੋਂ ਆਪਾਂ ਮੈਂ ਸਵੇਰੇ ਤੋੜ ਕੇ ਰੱਖੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਪਰ ਹੁਣ ਜ਼ਿਆਦਾ ਜਿਹੜੀਆਂ ਸਾਰੀਆਂ ਤੋੜ ਕੇ ਇਹਨਾਂ ਨੂੰ ਫਰਿੱਜ 'ਚ ਲਿਫਾਫੇ 'ਚ ਪਾ ਕੇ ਰੱਖ ਦਿਓ ਤਾਂ ਕਿ ਇਹ ਖਰਾਬ ਨਾ ਹੋਣ ਜਲਦੀ। ਅਸੀਂ ਇਕੱਠੀਆਂ ਲਿਆਉਂਦੇ ਮਿਰਚਾਂ ਤੇ ਫਿਰ ਸੰਭਾਲ ਕੇ ਰੱਖ ਲੈਂਦੀਆਂ ਨੇ।